ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਹੁਣ ਬਿਨਾਂ ਸ਼ਰਾਬ ਦੇ DJ ਤੋਂ ਵਿਆਹ ਕਰਨ ਤੇ ਮਿਲੇਗਾ ਤੁਹਾਨੂੰ ਇੱਕੀ ਹਜ਼ਾਰ ਦਾ ਇਨਾਮ। ਪੰਜਾਬ ਦੇ ਇਸ ਪਿੰਡ ਦੀ ਪੰਚਾਇਤ ਦਾ ਵੱਡਾ ਫੈਸਲਾ, ਸਾਦਾ ਵਿਆਹ ਕਰੋ ਤੇ ਪਾਓ ਸ਼ਗਨ। ਜੀ ਹਾਂ, ਇਹ ਸ਼ਗਨ ਤੁਸੀਂ ਵੀ ਪਾ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਕੋਈ ਵਿਆਹ ਹੈ ਤਾਂ ਤੁਸੀਂ ਬਿਨਾਂ DJ ਤੋਂ, ਬਿਨਾਂ ਸ਼ਰਾਬ ਤੋਂ ਵਿਆਹ ਕਰਦੇ ਹੋ ਤਾਂ ਤੁਹਾਨੂੰ ਇੱਕੀ ਹਜ਼ਾਰ ਰੁਪਏ ਦਾ ਇਨਾਮ ਮਿਲ ਸਕਦਾ ਹੈ। ਜੀ ਹਾਂ, ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੀ ਇੱਕ ਗ੍ਰਾਮ ਪੰਚਾਇਤ ਨੇ ਉਹਨਾਂ ਪਰਿਵਾਰਾਂ ਨੂੰ ਇੱਕੀ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਦੇਣ ਦਾ ਐਲਾਨ ਕੀਤਾ ਹੈ ਜੋ ਵਿਆਹ ਸਮਾਗਮ ਵਿੱਚ ਸ਼ਰਾਬ ਨਹੀਂ ਵਰਤਾਉਣਗੇ ਜਾਂ ਫਿਰ ਕਹਿ ਲਓ DJ ਵੀ ਨਹੀਂ ਵਜਾਉਣਗੇ। ਬੱਲੋ ਪਿੰਡ ਦੀ ਸਰਪੰਚ ਅਮਰਜੀਤ ਕੌਰ ਨੇ ਬੀਤੇ ਦਿਨ ਹੀ ਦੱਸਿਆ ਕਿ ਇਹ ਫੈਸਲਾ ਪਿੰਡ ਵਾਸੀਆਂ ਨੂੰ ਵਿਆਹ ਸਮਾਗਮਾਂ ਵਿੱਚ ਫਜ਼ੂਲ ਖਰਚੀ ਨਾ ਕਰਨ ਅਤੇ ਸ਼ਰਾਬ ਦੀ ਦੁਰਵਰਤੋਂ ਨੂੰ ਰੋਕਣ ਲਈ ਪ੍ਰੇਰਿਤ ਕਰਨ ਲਈ ਲਿਆ ਗਿਆ। ਉਹਨਾਂ ਕਿਹਾ ਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਪਿੰਡਾਂ ਦੇ ਵਿਆਹ ਸਮਾਗਮਾਂ ਵਿੱਚ ਜਿੱਥੇ ਸ਼ਰਾਬ ਪਰੋਸੀ ਜਾਂਦੀ ਹੈ ਅਤੇ ਡਿਸਕ ਜੋਕੀ ਯਾਨੀ ਕਿ ਉੱਚੀ ਆਵਾਜ਼ ਵਿੱਚ ਸੰਗੀਤ ਵਜਾਇਆ ਜਾਂਦਾ ਹੈ, ਉੱਥੇ ਜ਼ਿਆਦਾਤਰ ਇਹ DJ ਲੜਾਈ ਦਾ ਕਾਰਨ ਬਣਦੇ ਨੇ। ਇਸ ਤੋਂ ਇਲਾਵਾ ਉੱਚੀ ਆਵਾਜ਼ ਵਿੱਚ ਸੰਗੀਤ ਵਜਾਉਣ ਨਾਲ ਵਿਦਿਆਰਥੀਆਂ ਦੀ ਪੜ੍ਹਾਈ ਵਿੱਚ ਵੀ ਵਿਘਨ ਪੈਂਦਾ ਹੈ। ਸੋ ਜੇਕਰ ਤੁਸੀਂ ਵੀ ਇੱਕੀ ਹਜ਼ਾਰ ਰੁਪਏ ਦਾ ਇਨਾਮ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਬਿਨਾਂ ਡਿਸਕੋ ਤੋਂ ਜਾਂ ਬਿਨਾਂ DJ ਤੋਂ ਤੇ ਬਿਨਾਂ ਸ਼ਰਾਬ ਪਰੋਸੇ ਇੱਕੀ ਹਜ਼ਾਰ ਰੁਪਇਆ ਪਾ ਸਕਦੇ ਹੋ। ਜੇਕਰ ਤੁਸੀਂ ਇਹ ਚੀਜ਼ਾਂ ਆਪਣੇ ਵਿਆਹ ਸਮਾਗਮ ਵਿੱਚ ਨਹੀਂ ਕਰਦੇ, ਸਾਦਾ ਤੇ ਸੋਬਰ ਵਿਆਹ ਕਰਦੇ ਹੋ ਤਾਂ ਤੁਹਾਨੂੰ ਵੀ ਇੱਕੀ ਹਜ਼ਾਰ ਰੁਪਏ ਮਿਲ ਸਕਦੇ ਨੇ। ਇਸ ਦੇ ਨਾਲ ਇਹ ਵੀ ਹੈ ਕਿ ਤੁਹਾਨੂੰ ਤੁਹਾਡੀ ਫਜ਼ੂਲ ਖਰਚੀ ਬਚੇਗੀ ਤੇ ਤੁਹਾਨੂੰ ਤੁਹਾਡੇ ਵਿਆਹ ਦੇ ਵਿੱਚ ਲੜਾਈ ਝਗੜੇ ਨਹੀਂ ਹੋਣਗੇ। ਅਮਰਜੀਤ ਕੌਰ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਵਿਆਹ ਸਮਾਗਮਾਂ ਤੇ ਫਜ਼ੂਲ ਖਰਚੀ ਨਾ ਕਰਨ ਲਈ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਪੰਚਾਇਤ ਨੇ ਮਤਾ ਪਾਸ ਕੀਤਾ ਹੈ ਜਿਸ ਤਹਿਤ ਜੇਕਰ ਕੋਈ ਪਰਿਵਾਰ ਸ਼ਰਾਬ ਨਹੀਂ ਵਰਤਾਉਂਦਾ ਹੈ ਤੇ ਵਿਆਹ ਸਮਾਗਮਾਂ ਵਿੱਚ DJ ਨਹੀਂ ਵਜਾਉਂਦਾ ਤਾਂ ਉਸ ਨੂੰ ਇੱਕੀ ਹਜ਼ਾਰ ਰੁਪਏ ਦਿੱਤੇ ਜਾਣਗੇ। ਬੱਲੋ ਪਿੰਡ ਦੀ ਆਬਾਦੀ ਤੁਹਾਨੂੰ ਦੱਸ ਦਈਏ ਪੰਜ ਹਜ਼ਾਰ ਦੇ ਕਰੀਬ ਹੈ, ਜਿਸ ਦੇ ਕਾਰਨ ਅਮਰਜੀਤ ਕੌਰ ਨੇ ਇਹ ਸਾਰਾ ਫੈਸਲਾ ਕੀਤਾ ਹੈ ਜਾਂ ਫਿਰ ਕਹਿ ਲਓ ਪੰਚਾਇਤ 'ਚ ਮਤਾ ਪਾਸ ਕੀਤਾ ਹੈ।
ਸਰਪੰਚ ਨੇ ਅੱਗੇ ਕਿਹਾ ਹੈ ਕਿ ਪੰਚਾਇਤ ਨੇ ਸਰਕਾਰ ਤੋਂ ਪਿੰਡ ਵਿੱਚ ਸਟੇਡੀਅਮ ਬਣਾਉਣ ਦੀ ਮੰਗ ਕੀਤੀ ਹੈ, ਤਾਂ ਜੋ ਨੌਜਵਾਨਾਂ ਨੂੰ ਖੇਡਾਂ ਵਿੱਚ ਭਾਗ ਲੈਣ ਲਈ ਉਤਸ਼ਾਹਿਤ ਕੀਤਾ ਜਾ ਸਕੇ। ਇਸ ਦੇ ਨਾਲ ਹੀ ਅੱਗੇ ਕੌਰ ਨੇ ਕਿਹਾ ਹੈ ਕਿ ਪਿੰਡ ਵਿੱਚ ਇੱਕ ਸਟੇਡੀਅਮ ਹੋਣਾ ਚਾਹੀਦਾ ਹੈ, ਤਾਂ ਜੋ ਵੱਖ-ਵੱਖ ਖੇਡਾਂ ਕਰਵਾਈਆਂ ਜਾ ਸਕਣ। ਪੰਚਾਇਤ ਨੇ ਪਿੰਡ ਵਿੱਚ ਬਾਇਓਗੈਸ ਪਲਾਂਟ ਲਗਾਉਣ ਦੀ ਵੀ ਤਜਵੀਜ਼ ਰੱਖੀ ਹੈ। ਉਹਨਾਂ ਕਿਹਾ ਹੈ ਕਿ ਜੈਵਿਕ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਮੁਫਤ ਬੀਜ ਦਿੱਤੇ ਜਾਣਗੇ। ਅਗਰ ਤੁਸੀਂ ਵੀ ਇੱਕੀ ਹਜ਼ਾਰ ਰੁਪਏ ਦਾ ਇਨਾਮ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਕਮਰ ਕੱਸ ਲਓ, DJ ਸ਼ਰਾਬ ਤੋਂ ਬਿਨਾਂ ਵਿਆਹ ਕਰੋ ਤੇ ਦੂਜਿਆਂ ਨੂੰ ਵੀ ਉਤਸ਼ਾਹਿਤ ਕਰੋ। ਖੁਸ਼ੀ ਕਦੋਂ ਗਮ ਵਿੱਚ ਬਦਲ ਜਾਵੇ, ਇਹ ਤਾਂ ਸਮਾਂ ਵੀ ਤੈਅ ਨਹੀਂ ਕਰਦਾ। ਇਹੋ ਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅੱਜ ਸਵੇਰ ਤੋਂ ਹੀ ਵਾਇਰਲ ਹੋ ਰਹੀਆਂ ਨੇ। ਸਟੇਜ ਦੇ ਉੱਪਰ ਭੰਗੜਾ ਪਾ ਰਹੇ ਆਰਟਿਸਟ ਨੂੰ ਮੌਤ ਨੇ ਆਪਣੀ ਚਪੇਟ ਵਿੱਚ ਲੈ ਲਿਆ। ਜੀ ਹਾਂ, ਇਦਾਂ ਦੀਆਂ ਤਸਵੀਰਾਂ ਹੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਦੱਸ ਦਈਏ, ਭੰਗੜਾ ਪਾਉਂਦੇ ਦੀ ਵੀਡੀਓ ਨੌਜਵਾਨ ਦੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਇਹ ਵੀਡੀਓ ਪਟਿਆਲਾ ਦੇ ਰਾਜਪੁਰਾ ਦੀ ਹੈ, ਜਿੱਥੇ ਇੱਕ ਸਟੇਜ ਦੇ ਉੱਪਰ ਪਰਫਾਰਮੈਂਸ ਦੇ ਰਹੇ ਭੰਗੜਾ ਗਰੁੱਪ ਦੇ ਇੱਕ ਨੌਜਵਾਨ ਲੜਕੇ ਨੂੰ ਸਟੇਜ ਦੇ ਉੱਪਰ ਹੀ ਹਾਰਟ ਅਟੈਕ ਆ ਗਿਆ, ਜਿਸ ਨਾਲ ਉਸ ਦੀ ਮੌਕੇ ਉੱਪਰ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ, ਇਹ ਪ੍ਰੋਗਰਾਮ ਬੇਦੀ ਫਾਰਮ ਰਾਜਪੁਰਾ ਵਿੱਚ ਸੀ। ਇਸ ਨੌਜਵਾਨ ਦਾ ਨਾਮ ਬੱਬੂ ਦੱਸਿਆ ਜਾ ਰਿਹਾ, ਜੋ ਕਿ ਰਾਜਪੁਰਾ ਦਾ ਰਹਿਣ ਵਾਲਾ ਹੈ। ਮੌਕੇ ਦੇ ਨਾਲ ਹੀ ਸਾਥੀ ਇਸ ਨੂੰ ਚੱਕ ਕੇ ਇੱਕ ਨਿੱਜੀ ਹਸਪਤਾਲ 'ਚ ਲੈ ਗਏ, ਜਿੱਥੇ ਇਸ ਨੌਜਵਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਦੋ ਛੋਟੇ-ਛੋਟੇ ਬੱਚੇ ਨੇ। ਫਿਲਹਾਲ ਹਜੇ ਤੱਕ ਪਰਿਵਾਰ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਇਹ ਇੱਕ ਮੰਦਭਾਗੀ ਘਟਨਾ ਹੈ। ਪਿੱਛੇ ਦੋ ਛੋਟੇ-ਛੋਟੇ ਬੱਚੇ ਨੇ। ਕਿਵੇਂ ਇਹ ਨੌਜਵਾਨ ਭੰਗੜਾ ਪਾਉਂਦੇ ਪਾਉਂਦੇ ਸਟੇਜ ਤੇ ਡਿੱਗ ਜਾਂਦਾ ਹੈ ਤੇ ਮੌਕੇ ਉੱਤੇ ਹੀ ਇਸ ਦੀ ਮੌਤ ਹੋ ਜਾਂਦੀ ਹੈ। ਬਹੁਤ ਹੀ ਮੰਦਭਾਗੀ ਖਬਰ ਹੈ ਰਾਜਪੁਰਾ ਦੀ। ਇਹ ਰਾਜਪੁਰਾ ਦੇ ਬੇਦੀ ਫਾਰਮ ਰਾਜਪੁਰਾ ਦੀ ਇਹ ਖਬਰ ਹੈ, ਜਿਸ ਦਾ ਇਹ ਨਾਮ ਨੌਜਵਾਨ ਦਾ ਬੱਬੂ ਹੈ, ਜੋ ਕਿ ਰਾਜਪੁਰਾ ਦਾ ਰਹਿਣ ਵਾਲਾ ਹੈ। ਪਰਿਵਾਰ ਵਿੱਚ ਸੋਗ ਦੀ ਲਹਿਰ ਹੋਏਗੀ, ਕਿਉਂਕਿ ਛੋਟੇ-ਛੋਟੇ ਬੱਚੇ ਨੇ।
मैं सरवण सिंह पंधेरी समय शंभू मोर्चे से बोल रहा हूं और हमारे आंदोलन को चलते हुए तीन सौ उनतीसवां दिन हो गया, डल्लेवाल जी के अमर अनशन को चौवालीसवां दिन हो गया, लेकिन भारत सरकार अड़ियल रवैया अपना के बैठी है। मोदी सरकार को कोई चिंता नहीं है।
और अभी जो हमारी विपक्ष और सत्ता पक्ष है वो दिल्ली की इलेक्शन जीतने की जंग में रिझा हुआ है। उनको किसान, मजदूर और आम जनता का कोई फिक्र नहीं है। जहां तक हमने दोनों फोरमों ने, किसान मजदूर मोर्चा और एस के एम नॉन political ने जो निर्णय लिए हैं कि छब्बीस जनवरी को पूरे देश भर में कोई देश का गांव नहीं होना चाहिए जहां से करोड़ों की संख्या में या लाखों की संख्या में ट्रैक्टर निकलकर रोड पर नहीं आने चाहिए, जो निर्णय किया है। और उसी के साथ साथ तेरह को लोहड़ी के दिन हमने जो नया कृषि को निजी कृषि की मंडी को निजी हाथों में देने का जो नया खरड़ा मोदी सरकार लेके आ रही है, उनके यहाँ कॉपियां जलाने का आह्वान किया देश के वासियों को। इसी तरह से दस का अर्थी दहन पूरे देश भर में मोदी सरकार का होना चाहिए। अगर आप एम एस पी लीगल गारंटी कानून लेना चाहते हैं, देश के किसान मजदूर को कहता हूं, अगर देश के किसान मजदूर की कर्ज माफी चाहते हैं, अगर मजदूर दो सौ दिन नरेगा और अच्छी दिहाड़ी चाहता, अगर देश का आदिवासी संविधान की पांचवी अनुसूची लागू करना चाहता है, तो करोड़ों करोड़ों की संख्या में निकलिए और मोदी सरकार का अर्थी दहन करिए। इसी के साथ साथ जो हम सुन रहे हैं एच एम पी वी, एक नया वायरस जो देश भर में आ रहा, पहले चाइना में इसकी खबरें थी, चाइना के बाद देश में छोटे बच्चों को जो कह रहे हैं माहिर, चलो ये खोज का विषय है, पर मैं आपको ये कहना चाहूंगा, जब हमारा दिल्ली आंदोलन पहला चल रहा था, कोरोना आया, अब आंदोलन दिल्ली आंदोलन दो पूरे देश भर में बढ़ रहा है, अब ये वायरस आ रहा है, सुचेत जरूर रहिएगा। और जो फार्मास्यूटिकल कंपनियां हैं कॉरपोरेट की, वो अपना व्यापार करने के लिए पूरे ललित रहती हैं कि कुछ ना कुछ ऐसा हो। और इसी के साथ साथ तेरह को बाद फिर दोनों फोरम मीटिंग करेंगे और इससे इससे बड़े ऐलान भी आने वाले समय में हो सकते हैं। आज नहीं तो कल मोदी सरकार को सारी मांगे माननी पड़ेगी।
ਚਾਈਨਾ ਡੋਰ ਵੇਚੀ ਜਾਂਦੇ ਹੋ, ਤੁਹਾਨੂੰ ਮਾੜਾ ਮੋਟਾ ਖੌਫ ਹੈ ਨਹੀਂ ਰੱਬ ਦਾ?
ਉਹ ਗਲਤੀ ਹੋ ਗਈ।
ਚਾਈਨਾ ਡੋਰ ਵੇਚੀ ਜਾਂਦੇ ਹੋ, ਤੁਹਾਨੂੰ ਮਾੜਾ ਮੋਟਾ ਖੌਫ ਹੈ ਨਹੀਂ ਰੱਬ ਦਾ?
ਉਹ ਗਲਤੀ ਹੋ ਗਈ।
ਪਟਿਆਲਾ ਦੇ ਥਾਣਾ ਤ੍ਰਿਪੜੀ ਦੇ ਅਧੀਨ ਦੀਪ ਨਗਰ ਵਿਖੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਘਰ ਦੇ ਵਿੱਚ ਰੇਡ ਕੀਤੀ ਹੈ, ਜੋ ਕਿ ਪੋਲਿਊਸ਼ਨ ਕੰਟਰੋਲ ਮੁਲਾਜ਼ਮ ਵੱਲੋਂ ਮੁਖਬਰੀ ਤੇ ਮਿਲੀ ਹੈ। ਦੀਪ ਨਗਰ ਇਲਾਕੇ ਦੇ ਵਿੱਚ ਇੱਕ ਵਿਅਕਤੀ ਦੇ ਘਰ ਦੇ ਵਿੱਚ ਭਾਰੀ ਮਾਤਰਾ 'ਚ ਚਾਈਨਾ ਡੋਰ ਰੱਖੀ ਬੈਠਿਆ ਹੈ। ਜਦੋਂ ਪੁਲਿਸ ਨੇ ਵਿਭਾਗ ਨੇ ਜਾ ਕੇ ਰੇਡ ਕੀਤੀ ਤਾਂ ਉੱਥੇ ਵੱਡੀ ਮਾਤਰਾ ਦੇ ਵਿੱਚ ਚਾਈਨਾ ਡੋਰ ਬਰਾਮਦ ਹੋਈ ਹੈ। ਇਸ ਸੰਬੰਧੀ ਥਾਣਾ ਮੁਖੀ ਪ੍ਰਦੀਪ ਬਾਜਵਾ ਨੇ ਕਿਹਾ ਹੈ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ ਤਿੰਨ ਸੌ ਤੀਹ ਜਿਹੜੇ ਚਾਈਨਾ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਟੋਰ ਕਿੱਥੇ ਸੀ ਜਾਂ ਸਪਲਾਇਰ ਸੀ?
ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ। ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ।
ਤੇ ਹੁਣ ਕਾਨੂੰਨੀ ਕਾਰਵਾਈ ਕੀ?
ਇਹਦੇ ਤੇ ਜੀ ਦੋ ਸੌ ਤੇਈ ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ, ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ ਇਹਨੂੰ ਭਾਰੀ ਜੁਰਮਾਨਾ ਤੇ ਸਜ਼ਾ ਵੀ ਕੀਤੀ ਜਾ ਸਕਦੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।